ਪਟਿਆਲਾ ਦੀ ਕੇਂਦਰੀ ਜੇਲ੍ਹ ਦੇ ਬਾਹਰ ਇਸ ਵਕਤ ਮੌਜੂਦ ਆ, ਜਿੱਥੇ ਕਿ ਸੰਦੀਪ ਸਿੰਘ ਸਨੀ ਦੇ ਹੱਕ ਦੇ ਵਿੱਚ ਨੌਜਵਾਨ ਸਿੱਖ ਤੇ ਕੁਝ ਹੋਰ ਜਥੇਬੰਦੀਆਂ ਨੇ ਸ਼ਿਰਕਤ ਕੀਤੀ ਆ। ਸਾਡੇ ਨਾਲ ਨਵਦੀਪ ਸਿੰਘ ਜਲਬੇੜਾ ਜੀ ਮੌਜੂਦ ਨੇ, ਉਹਨਾਂ ਨਾਲ ਇਸ ਪੂਰੇ ਮਸਲੇ ਤੇ ਗੱਲਬਾਤ ਕਰਦੇ ਆ। ਜਲਬੇੜਾ ਸਾਹਿਬ, ਕਿਵੇਂ ਦੇਖਦੇ ਹੋ ਅੱਜ ਦਾ ਜੋ ਤੁਹਾਡੇ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ, ਇਸ ਦੇ ਕਾਰਨ ਕੀ ਨੇ?
ਕਾਰਨ ਇਹ ਸੀ ਕਿ ਪਰਿਵਾਰ ਨੇ ਵੀਡੀਓ ਜਾਰੀ ਕੀਤੀ ਸੀਗੀ ਵੀ ਭਾਈ ਸੰਦੀਪ ਸਿੰਘ ਸੰਨੀ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ ਤੇ ਉਹਨਾਂ ਦੇ ਨਾਲ ਅੰਦਰ ਤਸ਼ੱਦਦ ਬਹੁਤ ਹੋਇਆ ਆ ਤੇ ਉਹਨਾਂ ਦਾ ਮੈਡੀਕਲ ਵੀ ਨਹੀਂ ਕਰਾਇਆ ਜਾ ਰਿਹਾ, ਹਨਾ।
ਜੀ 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 ਜੀ
ਉਹਨੂੰ ਲੈ ਕੇ ਅੱਜ ਸਾਰੀਆਂ ਸੰਗਤਾਂ, ਸਾਰੀ ਸਿੱਖ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਨੌਜਵਾਨ ਸਾਰੇ ਇੱਥੇ ਇਕੱਠੇ ਹੋਏ ਨੇ। ਸਾਡਾ ਕੌਮੀ ਭਰਾ ਹੈਗਾ, ਭਰਾ ਸੰਦੀਪ ਸਿੰਘ ਸੰਨੀ, ਤੇ ਅੰਦਰ ਕਹਿੰਦੇ ਕਿ ਝਗੜਾ ਵੀ ਹੋਇਆ ਸੀਗਾ।
ਜੀ ਜੀ
3 ਸਾਲ ਦਾ ਰਿਕਾਰਡ ਹੈ ਸਾਡੇ ਭਰਾ ਦਾ, ਅੱਜ ਤੱਕ ਕਿਸੇ ਦੇ ਉਂਗਲੀ ਵੀ ਟੱਚ ਨਹੀਂ ਕੀਤੀ।
ਜੀ
ਪ੍ਰਸ਼ਾਸਨ ਜ਼ਿੰਮੇਵਾਰ ਹੈ ਇਹਦੇ ਲਈ ਵੀ ਉਹਨਾਂ ਦੇ ਟਾਕਰੇ ਕਿਵੇਂ ਹੋ ਗਏ ਆਪਸ 'ਚ।
ਜੀ
ਕਿਉਂਕਿ ਅੰਦਰ ਦਾ ਜੇ ਪ੍ਰਸ਼ਾਸਨ ਚਾਹੇ ਤਾਂ ਨਾ ਬੰਦਾ ਸੂਰਜ ਵੀ ਨਹੀਂ ਦੇਖ ਸਕਦਾ, ਉਹਨਾਂ ਦੇ ਆਪਸ 'ਚ ਟੱਕਰੇ ਕਿਵੇਂ ਹੋ ਗਏ, ਹੈ ਨਾ।
ਬਿਲਕੁਲ
ਤੇ ਜਿੰਨਾ ਕੁ ਸਾਨੂੰ ਪਤਾ ਲੱਗਿਆ ਵੀ ਉਹ ਚੜ੍ਹ ਕੇ ਆਏ ਸੀਗੇ ਭਾਈ ਸੰਦੀਪ ਸਿੰਘ ਸੰਨੀ ਦੇ ਉੱਤੇ, ਤੇ ਡਿਫੈਂਸ 'ਚ ਬਾਈ ਨੇ ਵੀ ਉਹਨਾਂ ਦਾ ਚੰਗਾ ਸੋਧਾ ਲਾਇਆ। ਤੇ ਭਰਾ ਸਾਡਾ ਸਿੱਖੀ ਸਿਦਕ ਦੇ ਪਹਿਰਾ ਦੇਣ ਵਾਲਾ, ਉਹਨੇ ਬਾਹਰ ਵੀ ਪਹਿਰਾ ਦਿੱਤਾ ਜਦੋਂ ਸੂਰੀ ਮਾਰਿਆ ਸੀਗਾ, ਕਿਉਂਕਿ ਸੂਰੀ ਵੀ ਗਲਤ ਬੋਲਦਾ ਸੀਗਾ, ਕਿਉਂਕਿ ਅਸੀਂ ਤਾਂ ਐਕਸ਼ਨ ਦਾ ਰਿਐਕਸ਼ਨ ਕਰਦੀ ਹੈ ਸਿੱਖ ਕੌਮ, ਕਦੇ ਵੀ ਪਹਿਲ ਨਹੀਂ ਕਰਦੀ।
ਜੀ
ਤੇ ਸਾਨੂੰ ਭਰਾ ਤੇ ਵੀ ਮਾਣ ਆ ਜੋ ਭਰਾ ਨੇ ਕੀਤਾ, ਤੇ ਅਸੀਂ ਉਹਦੀ ਦਲੇਰੀ ਨੂੰ ਸਿਜਦਾ ਕਰਦੇ ਹਾਂ ਤੇ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੱਧ ਤੋਂ ਵੱਧ ਜ਼ਰੂਰ ਕੇਂਦਰੀ ਜੇਲ੍ਹ ਪਟਿਆਲਾ ਦੇ ਬਾਹਰ ਧਰਨਾ ਲੱਗਿਆ ਹੋਇਆ, ਆਪਣੇ ਭਰਾ ਦਾ, ਕੌਮੀ ਭਰਾ ਦਾ ਸਾਥ।
ਜੀ ਜੀ। ਪਰ ਮੀਡੀਆ ਦੇ ਵਿੱਚ ਇਹ ਗੱਲ ਦੱਸੀ ਗਈ ਕਿ ਸਨੀ ਦੇ ਵੱਲੋਂ ਰਾੜ ਦੇ ਨਾਲ ਪੁਲਿਸ ਮੁਲਾਜ਼ਮਾਂ ਦੇ ਉੱਪਰ ਹਮਲਾ ਕੀਤਾ ਗਿਆ ਸੀ।
ਉਹ ਤਾਂ ਪਾਵਰ ਤੇ ਸੱਤਾ 'ਚ ਤੁਸੀਂ ਕੁਝ ਵੀ ਕਹਿ ਸਕਦੇ ਹੋ, ਕਿਉਂਕਿ ਸਾਡੇ ਕੋਲ ਸੱਤਾ ਨਹੀਂ ਨਾ ਹੈਗੀ, ਸਾਡੇ ਕੋਲ ਪਾਵਰ ਨਹੀਂ ਨਾ ਹੈਗੀ, ਹੈ ਨਾ, ਉਹ ਕੁਝ ਵੀ ਬਣਾ ਕੇ ਪੇਸ਼ ਕਰ ਸਕਦੇ ਨੇ।
ਜੀ ਜੀ ਜੀ
ਪਰ ਜਦੋਂ ਅਸੀਂ ਇਤਿਹਾਸ ਚੱਕਦੇ ਹਾਂ ਬਾਈ ਸੰਨੀ ਦਾ 3 ਸਾਲਾਂ ਦਾ, ਅੱਜ ਤੱਕ ਉਹਨੇ ਇੱਕ ਉਂਗਲੀ ਵੀ ਟੱਚ ਨਹੀਂ ਕੀਤੀ, ਤੇ ਉਹ ਇਕੱਠੇ ਕਿਵੇਂ ਹੋਏ, ਹੈ ਨਾ? ਕੀ ਨੁਕਸਾਨ ਕਰਾਉਣਾ ਚਾਹੁੰਦੇ ਸੀ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਉਹਨਾਂ ਦਾ ਜੇਲ੍ਹ ਦੇ ਅੰਦਰ?
ਜੀ ਜੀ
ਹੁਣ ਉਹਨਾਂ ਦੀ ਜ਼ਮਾਨਤ ਵੀ ਨੇੜੇ ਸੀ, 3 ਸਾਲ ਹੋ ਚੁੱਕੇ ਸੀ, ਕਿ ਉਹਨੂੰ ਬਾਹਰ ਨਹੀਂ ਆਉਣ ਦੇਣਾ ਚਾਹੁੰਦੇ।
ਹੂੰ
ਇਹਦੇ ਪਿੱਛੇ ਵੱਡੀ ਸਾਜ਼ਿਸ਼ ਹੋ ਸਕਦੀ ਹੈ, ਹੈ ਨਾ। ਉਹ ਆਉਣ ਵਾਲੇ ਟਾਈਮ 'ਚ ਸੰਨੀ ਤੋਂ ਪਤਾ ਲੱਗੂਗਾ, ਸੰਨੀ ਭਰਾ ਤੋਂ।
ਹੂੰ
ਤੇ ਪਰ ਅੱਜ ਦੇ ਟਾਈਮ 'ਚ ਜਿਹੜਾ ਉਹਦੇ ਨਾਲ ਇਹ ਕਹਿੰਦੇ ਨੇ ਵੀ ਤਸ਼ੱਦਦ ਬਹੁਤ ਹੋਇਆ, ਉਹਦਾ ਮੈਡੀਕਲ ਵੀ ਨਹੀਂ ਕਰਾਇਆ ਜਾ ਰਿਹਾ, ਮਿਲਣ ਵੀ ਨਹੀਂ ਦਿੱਤਾ ਜਾ ਰਿਹਾ, ਵੀ ਕੁਛ ਤਾਂ ਦਾਲ 'ਚ ਕਾਲਾ ਹੈਗਾ ਆ, ਦਾਲ ਹੀ ਕਾਲੀ ਲੱਗਦੀ ਹੈ ਮੈਨੂੰ, ਕਿਉਂਕਿ ਪ੍ਰਸ਼ਾਸਨ ਹੈ, ਕੁਛ ਵੀ ਕਰ ਸਕਦਾ ਹੈ ਨਾ, ਪਾਵਰ ਹੁੰਦੀ ਹੈ ਇਹਨਾਂ ਕੋਲ।
ਜੀ
ਤੇ ਅਸੀਂ ਤਾਂ ਸਿਰਫ ਕੌਮ ਨੂੰ ਬੇਨਤੀ ਕਰ ਸਕਦੇ ਹਾਂ ਵੀ ਆਪਾਂ ਵੱਧ ਤੋਂ ਵੱਧ ਭਰਾ ਦਾ, ਦੇਖੋ ਇਹਨਾਂ ਦੀ ਸੋਚ ਤੇ ਚੱਲਣ ਦੀ ਲੋੜ ਆ, ਹੈ ਨਾ, ਚੜ੍ਹਦੀ ਕਲਾ ਵਾਲੀ ਸੋਚ ਦੇ, ਸਿੱਖੀ ਸਿੱਧਕ ਵਾਲੀ, ਸਿਧਾਂਤਾਂ ਵਾਲੀ ਸੋਚ ਤੇ, ਤੇਗ ਤੇ ਫਤਿਹ, ਤੇਗ ਤੇ ਤੇਗ ਵਾਲੀ ਸੋਚ ਤੇ ਚੱਲਣ ਦੀ ਲੋੜ ਆ ਸਾਡੀ ਕੌਮ ਨੂੰ, ਤੇ ਸਾਡਾ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਭਰਾ।
ਜੀ ਜੀ। ਮਾਤਾ ਜੀ, ਕਿਵੇਂ ਦੇਖਦੇ ਹੋ ਜਿਵੇਂ ਜੇਲ੍ਹ ਦੇ ਵਿੱਚ ਤੁਸੀਂ ਕਹਿ ਰਹੇ ਹੋ ਕਿ ਸ਼ਨੀ ਦੇ ਉੱਪਰ ਤਸ਼ੱਦਦ ਹੋਇਆ, ਕਿਉਂ ਕੀਤਾ ਗਿਆ?
ਭਾਈ, ਸਿੱਖਾਂ ਨਾਲ ਤਾਂ ਹੁੰਦਾ ਰਹੇਗਾ ਜਦ ਤੱਕ ਸਾਡਾ ਆਪਣਾ ਖਾਲਿਸਤਾਨ, ਆਪਣਾ ਕੌਮੀ ਘਰ ਨਹੀਂ ਮਿਲਦਾ, ਖਾਲਸਾ ਰਾਜ, ਇਹ ਹੁੰਦਾ ਰਹਿਣਾ ਔਰ ਸਿੱਖਾਂ ਨਾਲ ਹੀ ਹੋਣਾ, ਹੋਰ ਕਿਸੇ ਧਰਮ ਨਾਲ ਨਹੀਂ ਹੋਣਾ।
ਜੀ
ਪੂਰੀ ਗਰੰਟੀ ਮੇਰੇ ਸਟਾਂਪ ਪੇਪਰ ਤੇ ਲਿਖਵਾ ਕੇ ਲੈ ਲਓ, ਪੂਰੇ ਗਰੰਟੀ ਕੇ ਸਾਥ ਕਹਿ ਰਹੀ ਹੂੰ।
ਜੀ। ਸਿੱਖਾਂ ਨੂੰ ਇਹ ਕਿਉਂ ਟਾਰਗੇਟ ਕੀਤਾ ਜਾਂਦਾਗਾ?
ਸਿੱਖਾਂ ਨੂੰ ਟਾਰਗੇਟ ਕਿਉਂ? ਸਿੱਖਾਂ ਦੀ ਕੁਰਬਾਨੀਆਂ ਜ਼ਿਆਦਾ ਨੇ।
ਹੂੰ
ਸਿੱਖ ਚੰਗੇ ਕੰਮ ਕਰਦੇ ਨੇ, ਫਿਰ ਇਹ ਮਾਰਦੇ ਨੇ, ਫਿਰ ਅਸੀਂ ਖੜੇ ਹੋ ਜਾਂਦੇ ਹਾਂ ਦੁਸ਼ਮਣ ਦੇ ਅੱਗੇ ਹਿੱਕ ਤਾਣ ਕੇ।
ਹੂੰ
ਤੇ ਸਿੱਖਾਂ ਇਹਨਾਂ ਨੂੰ ਮਨਜ਼ੂਰ ਨਹੀਂ ਹੈਗਾ।
ਹੂੰ
ਸਾਨੂੰ ਹਮੇਸ਼ਾ ਕਦੀ ਪਾਣੀਆਂ ਨਾਲ, ਕਦੀ ਕਿਸ ਨਾਲ, ਬੇਕਸੂਰਾਂ ਨੂੰ ਡੱਕਦੇ ਨੇ।
ਹੂੰ ਹੂੰ
84 ਵਿੱਚ ਵੀ ਇਹਨਾਂ ਨੇ, 86 ਵੀ, 96 ਵਿੱਚ ਵੀ इन्होंने कहा, मैं हिंदी में अच्छा दे सकती हूँ क्योंकि मैं उत्तराखंड की हूँ, देहरादून की हूँ।
Okay okay.
हाँ, तो मगर ये सिखों पे होता रहेगी कुर्बानी, क्योंकि ये गुरु तेग बहादुर जी का एहसान भूल गए। यही कौम करती है ना, इन्हीं कौम के लिए शहीदी दिया ना माता गुजरी ने, गुरु तेग बहादुर जी ने। ये वो रिजल्ट हमें मिल रहा है। 96% कुर्बानी सिखों की है, 4% इनकी है। और हमने इतना कुछ कर दिया, हमने सिक्खी ऐसे नहीं ली है, हमने सिर दे के लिए सिक्खी। मगर ये जब तक हमारा अपना राज नहीं आता, कौमी घर नहीं मिलता हमें, खालिस्तान, मतलब डट के कह रही हूँ, खालिस्तान मिलना चाहिए हमें। कौमी केरला वालों को केरला मिल गया, मद्रास वालों को मिला, हमें क्या मिला? हमें इतनी कुर्बानियाँ देके क्या मिला? यही बेकसूर अंदर है सिखों पे। 4 दिन बाद वो गुंडा मावाली राम रहीम का नाम बदनाम करता, वो बाहर आ जाता है। और भी जितने भी है बानू के कातल, हार पहना के उनको लाए सम्मान से, जो वो गुजरात में हुआ, बानू, बानू क्या है नाम है, सहरा बानू, पता नहीं कौन सी बानू है। <laughs> मेरे तो देखो, उनको ये गुंडे मवाली हैं जो सिखों में जुल्म करेंगे, उनको राजपाट मिलता है। राजीव के कातल छूट सकते हैं, राजीव के कातल छूट सकते हैं। ये पॉइंट है मेरे पास कि ये अपने सिखों की कुर्बानी, ये इन्होंने जो सजाएं भी पूरी कर ली, जो बंदी सिंह भी हमारे सजाएं भी पूरी, भीख नहीं मांग रहे इनसे, सजाए की भीख नहीं मांग रहे, सजा भी पूरी हो गई है, मगर इन्होंने ऐसे ही धक्का करना। जब हमें कौमी घर अपना मिलना चाहिए, अपना खालिस्तान।